ਸ਼ੂਗਰ ਦਾ ਸਾਰਾ ਚੈੱਕਅਪ ਹੋ ਰਿਹਾ। ਡਾਕਟਰਾਂ ਦੀ ਟੀਮ ਆਈ ਹੋਈ ਹੈ। ਇਹ 2 ਵਜੇ ਤੱਕ ਕੈਂਪ ਚੱਲਣਾ। ਜੇ ਕਿਸੇ ਨੇ ਕੋਈ ਚੈੱਕਅਪ ਕਰਾਉਣਾ, ਕੋਈ ਢਿੱਲ ਮੱਠ ਹੈਗੀ ਆ ਤਾਂ ਕਰਾ ਸਕਦੇ ਹੋ। ਇੱਥੇ ਮੈਡੀਸਨ ਵੀ ਸਾਰੀ ਫ੍ਰੀ ਹੈ, ਮੈਡੀਸਨ ਵੀ ਸਾਰੀ ਫ੍ਰੀ ਹੈ। ਸਟਾਫ ਸਾਰਾ ਧਨੌਲੇ ਦੇ ਸਰਕਾਰੀ ਹਸਪਤਾਲ ਵਾਲੀ ਹੈ, ਸਾਰਾ ਸਟਾਫ ਧਨੌਲੇ ਵਾਲੀ ਹੈ। ਬੱਚਿਆਂ ਦੇ ਡਾਕਟਰ ਵੀ ਆਏ ਹੋਏ ਨੇ। ਆ ਬੱਚਿਆਂ ਦੇ ਡਾਕਟਰ ਹੈਗੇ ਨੇ, ਮੈਡੀਸਨ ਵਾਲੇ ਵੀ ਹੈਗੇ ਨੇ ਤੇ ਅੱਖਾਂ ਦਾ ਚੈੱਕਅਪ ਵੀ ਹੈ। ਜਿਹਨੇ ਕੋਈ ਅੱਖਾਂ ਦਾ ਚੈੱਕਅਪ ਵਗੈਰਾ ਕਰਾਉਣਾ, ਉਹ ਵੀ ਡਾਕਟਰ ਇੱਥੇ ਹੈਗੇ ਨੇ, ਅਵੇਲੇਬਲ ਨੇ। 2 ਵਜੇ ਤੱਕ ਕੈਂਪ ਚੱਲੂਗਾ ਇਹ। ਜੇ ਵੀ ਕਿਸੇ ਭੈਣ ਭਰਾ ਨੇ ਕੋਈ, ਹਾਂ, YouTube ਆ, ਜਿਨ੍ਹਾਂ ਦੇ ਪਰਚੀਆਂ ਕੱਟੀਆਂ ਗਈਆਂ ਨੇ, ਬੈਠੇ ਨੇ, ਇਹਨਾਂ ਨੇ ਅੱਖਾਂ ਵਗੈਰਾ ਦਿਖਾਉਣਾ ਤੇ ਇੱਥੋਂ ਪਰਚੀ ਫੜ ਕੇ ਅੰਦਰ ਭੇਜਿਆ ਜਾਂਦਾ। ਜੇ ਕਿਸੇ ਨੇ ਕੋਈ ਚੈੱਕਅਪ ਕਰਾਉਣਾ ਉਹਦਾ, 2 ਵਜੇ ਤੱਕ ਲਾਹਾ ਲੈ ਸਕਦੇ ਹੋ। ਦਵਾਈ ਸਾਰੀ ਫ੍ਰੀ ਹੈ। ਸ਼ੂਗਰ ਦਾ ਟੈਸਟ ਕਰਾਉਣਾ, ਸ਼ੂਗਰ ਦਾ ਵੀ ਇੱਥੋਂ ਟੈਸਟ ਹੋ ਜਾਂਦਾ। ਦੇਖੋ, ਸ਼ੂਗਰ ਦੇ ਟੈਸਟ ਹੁੰਦੇ ਨੇ, ਬੀਪੀ ਵਗੈਰਾ ਚੈੱਕ ਹੁੰਦਾ। ਇਹ ਪੁਰਾਣਾ ਰਾਮਲੀਲਾ ਗਰਾਊਂਡ ਸੀ, ਜਿੱਥੇ ਰਾਮਲੀਲਾ ਹੁੰਦੀ ਹੁੰਦੀ ਸੀ, ਉੱਥੇ ਕੈਂਪ ਲੱਗਿਆ ਹੋਇਆ। ਪੁਰਾਣਾ ਰਾਮਲੀਲਾ ਗਰਾਊਂਡ ਆ ਇਹ, ਰਾਮਲੀਲਾ ਗਰਾਊਂਡ ਪੁਰਾਣਾ, ਉੱਥੇ ਕੈਂਪ ਚੱਲ ਰਿਹਾ। ਜੇ ਕਿਸੇ ਨੇ ਚੈੱਕਅਪ ਕਰਾਉਣਾ ਤਾਂ 2 ਵਜੇ ਤੱਕ ਡਾਕਟਰ ਸਾਹਿਬਾਨ ਇੱਥੇ ਹੀ ਹੋਣਗੇ, ਤਾਂ ਚੈੱਕਅਪ ਕਰਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।